ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਰੀਸੈਂਟਲੀ ਆਪਾਂ ਨੂੰ ਆਰਡਰ ਹੋਏ ਨੇ ਬੱਚਿਆਂ ਦਾ ਐਜ਼ ਵੈਲ ਐਜ਼ ਉਹਨਾਂ ਦੇ ਪੇਰੈਂਟਸ ਦਾ ABHA ID ਬਣਾਉਣ ਲਈ। ਤਾਂ ਸਭ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਇਸ ਬਾਰੇ ਚਰਚਾ ਕਰ ਲੈਂਦੇ ਹਾਂ ਕਿ ABHA ID actual ਹੈ ਕੀ। ABHA ਦਾ ਪੂਰਾ ਨਾਮ ਹੈ ਜੀ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ, ਜਿਹੜਾ ਕਿ ਇੱਕ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਹੈ ਜੋ ਸੈਂਟਰ ਗਵਰਨਮੈਂਟ ਦਾ, ਜੋ ਕਿ ਹੈਲਥ ਸਰਵਿਸਿਜ਼ ਦਾ ਰਿਕਾਰਡ ਰੱਖਣ ਲਈ ਹੈ। ਜਿਸ ਤਰ੍ਹਾਂ ਪਹਿਲਾਂ ਆਪਾਂ ਅਪਾਰ ਆਈਡੀ ਬਣਾਈ ਸੀਗੇ, ਜਿਸ ਵਿੱਚ ਕਿ ਬੱਚਿਆਂ ਦੇ ਅਕੈਡਮਿਕ ਰਿਕਾਰਡ ਨੂੰ ਰੱਖਿਆ ਜਾਂਦਾ ਸੀ, ਸੋ that ਕਿ ਉਹ ਕਿਤੇ ਵੀ ਜਾਂਦੇ ਨੇ, ਉਹਨਾਂ ਦਾ ਰਿਕਾਰਡ ਉਹਨਾਂ ਦੇ ਨਾਲ ਹੀ ਕੈਰੀ ਚੱਲੇਗਾ ਅਤੇ ਟਾਈਮ ਬਾਈ ਟਾਈਮ ਅਪਡੇਟ ਹੁੰਦਾ ਰਹੇਗਾ। ਉਸੇ ਤਰ੍ਹਾਂ ਬੱਚਿਆਂ ਦੇ ਹੈਲਥ ਦੇ ਰਿਕਾਰਡ ਨੂੰ, ਬੱਚਿਆਂ ਐਜ਼ ਵੈਲ ਐਜ਼ ਉਹਨਾਂ ਦੇ ਪੇਰੈਂਟਸ ਦੇ ਹੈਲਥ ਦੇ ਰਿਕਾਰਡ ਨੂੰ ਅਪਡੇਟ ਰੱਖਣ ਲਈ, ਉਹ ਕਿਤੇ ਵੀ ਜਾਂਦੇ ਨੇ, ਉਹਨਾਂ ਦੇ ਹੈਲਥ ਨੂੰ ਕੀ ਇਸ਼ੂ ਨੇ, ਕਿੱਦਾਂ ਪ੍ਰੋਬਲਮ ਚੱਲ ਰਹੀ ਹੈ, ਜੋ ਵੀ ਹੋ ਰਿਹਾ, ਉਸ ਰਿਕਾਰਡ ਨੂੰ ਕਰੰਟਲੀ ਨਾਲ ਬਾਏ ਨਾਲ ਰੱਖਣ ਲਈ ਉਹਨਾਂ ਦੀ ਸਾਰੀ ਉਮਰ ਇੱਕ ਆਈਡੀ ਕਹਿ ਲਓ ਜਾਂ ਕਾਰਡ ਕਹਿ ਲਓ ਬਣਾਇਆ ਜਾ ਰਿਹਾ ਜੀ, ABHA card. ਇਹ ਇੱਕ 14 ਡਿਜਿਟ ਦਾ ਆਇਡੈਂਟੀਫਿਕੇਸ਼ਨ ਨੰਬਰ ਹੋਏਗਾ ਜੀ, ਯੂਨੀਕ ਹੋਏਗਾ। ਭਾਵ ਜੋ ਇੱਕ ਇਨਸਾਨ ਦਾ ਡਿਜਿਟ ਆਇਡੈਂਟੀਫਿਕੇਸ਼ਨ ਨੰਬਰ ਹੋਏਗਾ 14 ਡਿਜਿਟ ਦਾ, ਉਹ ਕਿਸੇ ਵੀ ਹੋਰ ਦੂਸਰੇ ਇਨਸਾਨ ਦਾ ਨਹੀਂ ਹੋਏਗਾ। ਚਲੋ, ਜ਼ਿਆਦਾ ਟਾਈਮ ਨਾ ਲਗਾਉਂਦੇ ਹੋਏ ਆਪਾਂ ਇਸ ਨੂੰ ਬਣਾਉਣ ਦਾ ਤਰੀਕਾ ਦੇਖਦੇ ਹਾਂ ਜੀ। ਇਸ ਲਈ ਆਪਾਂ ਆਪਣੇ ਲੈਪਟਾਪ ਤੇ ਜਾਂ ਮੋਬਾਈਲ ਤੇ ਬਰਾਊਜ਼ਰ ਖੋਲਾਂਗੇ ਜੀ। ਬਰਾਊਜ਼ਰ ਦੇ ਵਿੱਚ ਸਭ ਤੋਂ ਉੱਪਰ ਐਡਰੈਸ ਬਾਰ ਦੇ ਵਿੱਚ ਆਪਾਂ ਸਿੰਪਲੀ ਲਿਖਣਾ ਜੀ ABHA card. ਜਿਵੇਂ ਹੀ ਆਪਾਂ ਐਂਟਰ ਪ੍ਰੈਸ ਕਰਾਂਗੇ, ਸਭ ਤੋਂ ਪਹਿਲਾਂ ਆਪਣੇ ਸਾਹਮਣੇ ਆਯੁਸ਼ਮਾਨ ਭਾਰਤ ਦਾ ਜੋ ਵੈਬਸਾਈਟ ਹੈ, ਉਹਦੇ ਹੋਮ ਪੇਜ ਦਾ ਲਿੰਕ ਖੁੱਲੇਗਾ ਜੀ। ਆਪਾਂ ਸਭ ਤੋਂ ਪਹਿਲਾਂ ਲਿੰਕ ਤੇ ਉਸ ਤੇ ਕਲਿੱਕ ਕਰ ਦੇਣਾ। ਜਦੋਂ ਜੀ ਆਪਾਂ ਦੇਖਾਂਗੇ ਕਿ ਆਪਣੇ ਸਾਹਮਣੇ ਆਯੁਸ਼ਮਾਨ ਭਾਰਤ ਜੋ ਹੈਲਥ ਆਪਣਾ ਸਿਸਟਮ ਹੈ, ਉਸ ਦਾ ਹੋਮ ਪੇਜ ਖੁੱਲ ਗਿਆ ਉਸ ਵੈਬਸਾਈਟ ਦਾ। ਉਸ ਵਿੱਚ ਆਪਾਂ ਸਭ ਤੋਂ ਪਹਿਲਾਂ ਬੱਚੇ ਜਾਂ ਉਸਦੇ ਪੇਰੈਂਟਸ ਜਿਸ ਦਾ ਵੀ ABHA card ਦਾ ABHA ID ਬਣਾਉਣਾ ਹੈ, ਉਸ ਲਈ ਆਪਾਂ ਕ੍ਰੀਏਟ ABHA number ਤੇ ਕਲਿੱਕ ਕਰਨਾ ਹੈ। ਜਿਵੇਂ ਹੀ ਆਪਾਂ ਕ੍ਰੀਏਟ ABHA number ਤੇ ਕਲਿੱਕ ਕਰਾਂਗੇ, ਆਪਣੇ ਸਾਹਮਣੇ ਦੋ ਆਪਸ਼ਨ ਆਣਗੇ ਜੀ, create your ABHA number using Aadhaar ਔਰ create your ABHA number using driving licence. Naturally ਆਪਣੇ ਸਾਰਿਆਂ ਕੋਲ ਆਧਾਰ ਕਾਰਡ ਹੁੰਦਾ, ਆਪਾਂ ਆਧਾਰ ਵਾਲੇ ਆਪਸ਼ਨ ਤੇ ਜਾਵਾਂਗੇ ਜੀ। ਉਸ ਤੋਂ ਬਾਅਦ ਉੱਥੇ ਜਿਸ ਵੀ ਵਿਅਕਤੀ ਦਾ ABHA card ਜਾਂ ABHA ID ਬਣਾਉਣਾ ਹੈ, ਉਸ ਦਾ ਆਧਾਰ ਨੰਬਰ ਬੜੇ ਧਿਆਨ ਨਾਲ ਆਪਾਂ ਭਰਾਂਗੇ।
ਉਸ ਤੋਂ ਬਾਅਦ ਜੀ ਆਧਾਰ ਨੰਬਰ ਭਰਨ ਤੋਂ ਬਾਅਦ I agree ਤੇ ਕਲਿੱਕ ਕਰਨਾ ਪਏਗਾ ਆਪਾਂ ਨੂੰ। ਅਥੈਂਟੀਕੇਸ਼ਨ ਟਾਈਪ ਦੇ ਵਿੱਚ ਦੋ ਆਪਸ਼ਨ ਆਣਗੇ, ਫੇਸ ਅਥੈਂਟੀਕੇਸ਼ਨ ਔਰ ਆਧਾਰ OTP। ਇੱਥੇ ਆਪਾਂ ਆਧਾਰ OTP ਹੀ ਸਿਲੈਕਟ ਕਰਨਾ ਹੈ। ਇੱਥੇ ਇੱਕ ਆਪਾਂ ਨੂੰ ਕੈਪਚਾ ਟਾਈਪ ਕੋਡ ਦਿੱਤਾ ਹੋਏਗਾ, ਕੋਈ ਇਕੁਏਸ਼ਨ ਦਿੱਤੀ ਹੋਊਗੀ, ਜਿਸ ਤਰ੍ਹਾਂ 2 + 1 ਦਿੱਤਾ ਹੋਇਆ, ਆਪਾਂ 3 ਕਰ ਦੇਣਾ ਜੀ ਉਰੇ, ਜੋ ਵੀ ਆਨਸਰ ਹੈ ਇਹਦਾ। ਉਸ ਤੋਂ ਬਾਅਦ ਨੈਕਸਟ ਕਰ ਦੇਣਾ। ਆਪਣੇ ਆਧਾਰ ਨਾਲ ਜੋ ਵੀ ਨੰਬਰ ਅਟੈਚ ਹੈ ਜੀ, ਉਸ ਤੇ ਇੱਕ OTP ਚਲਾ ਗਿਆ ਹੋਵੇਗਾ। ਇਸ ਨਾਲ OTP ਆਪਾਂ ਉਸ ਮੋਬਾਈਲ ਤੋਂ ਦੇਖਣਾ ਜੋ ਆਪਣੇ ਆਧਾਰ ਕਾਰਡ ਨਾਲ ਜੁੜਿਆ ਹੋਇਆ, ਤੇ ਉਹ OTP ਦੇਖ ਕੇ ਸੇਮ ਟੂ ਸੇਮ ਆਪਾਂ ਉਹ OTP ਭਰ ਦੇਣਾ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਮੋਬਾਈਲ ਨੰਬਰ ਮੰਗੇਗਾ। ਉਰੇ ਇੱਕ ਸਲਾਹ ਹੈ ਜੀ, ਐਡਵਾਈਜ਼ ਹੈ ਕਿ ਆਪਾਂ ਉਰੇ ਉਹੀ ਮੋਬਾਈਲ ਨੰਬਰ ਭਰਨਾ ਹੈ ਜਿਹੜਾ ਆਪਣੇ ਆਧਾਰ ਕਾਰਡ ਨਾਲ ਜੁੜਿਆ ਹੋਇਆ ਹੈ, ਜਿਸ ਦਾ ਆਪਾਂ ABHA ID ਬਣਾ ਰਹੇ ਹਾਂ। ਭਰ ਤਾਂ ਆਪਾਂ ਉਰੇ ਹੋਰ ਵੀ ਨੰਬਰ ਸਕਦੇ ਹਾਂ, ਪਰ ਜੇ ਆਪਾਂ ਹੋਰ ਨੰਬਰ ਭਰਾਂਗੇ ਤਾਂ ਆਪਾਂ ਨੂੰ ਫਰਦਰ ਡਿਟੇਲ ਹੋਰ ਭਰਨੀਆਂ ਪੈਣਗੀਆਂ। ਜੇ ਆਪਾਂ ਸੇਮ ਨੰਬਰ ਭਰ ਦਾਂਗੇ ਉਰੇ ਜਿਹੜਾ ਕਿ ਆਪਣੇ ਆਧਾਰ ਕਾਰਡ ਨਾਲ ਜੁੜਿਆ ਹੋਇਆ, ਤਾਂ ਆਪਾਂ ਨੂੰ ਉਸ ਵਿੱਚ ਕੋਈ ਅੱਗੇ ਜ਼ਿਆਦਾ ਡਿਟੇਲ ਭਰਨ ਦੀ ਜ਼ਰੂਰਤ ਨਹੀਂ ਪੈਣੀ। ਮੋਬਾਈਲ ਨੰਬਰ ਭਰਨ ਤੋਂ ਬਾਅਦ ਆਪਾਂ ਨੈਕਸਟ ਉੱਪਰ ਕਲਿੱਕ ਕਰਾਂਗੇ ਜੀ। We have found an ABHA view profile. ਹਾਂਜੀ, ਕਿਉਂਕਿ ਆਪਣਾ ਨੰਬਰ ਹੈ ਜਿਹੜਾ ਉਹ ਪਹਿਲਾਂ ਹੀ ਆਧਾਰ ਕਾਰਡ ਨਾਲ ਜੁੜਿਆ ਹੋਇਆ ਸੀ, ਉਸ ਤੋਂ ਬਾਅਦ ਉਹਨੇ ਆਪਣੇ ਤੋਂ ਕੋਈ ਜ਼ਿਆਦਾ ਡਿਟੇਲ ਨਹੀਂ ਮੰਗੀ ਤੇ ਸਿੱਧਾ ਆਪਣਾ ਉਹਨੇ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ ਆਪਣਾ ਕਾਰਡ ਆਪਣੇ ਸਾਹਮਣੇ ਪੇਸ਼ ਕਰਤਾ ਜੀ। ਇਸ ਨੂੰ ਆਪਾਂ ਡਾਊਨਲੋਡ ਕਰ ਸਕਦੇ ਹਾਂ ਤੇ ਸਿੱਧਾ ਪ੍ਰਿੰਟ ਵੀ ਕੱਢ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ। ਉਮੀਦ ਹੈ ਕਿ ਤੁਹਾਨੂੰ ਇਸ ਤਰੀਕੇ ਨਾਲ ਇਸ ਵੀਡੀਓ ਨੂੰ ਦੇਖ ਕੇ ਆਭਾ ਕਾਰਡ ਕਿਸ ਤਰ੍ਹਾਂ ਬਣਾਉਣਾ ਹੈ ਉਹ ਸਮਝ ਆ ਗਿਆ ਹੋਵੇਗਾ ਜੀ। ਫਿਰ ਵੀ ਜੇ ਕੋਈ ਦਿੱਕਤ ਹੈ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਆ ਦੇਖੋ, ਆਪਾਂ ਡਾਊਨਲੋਡ ਤੇ ਕਲਿੱਕ ਕੀਤਾ, ਆਪਣੇ ਸਾਹਮਣੇ ਉੱਪਰ ਬੱਚੇ ਦਾ ਆਭਾ ਕਾਰਡ ਬਣ ਕੇ ਆ ਗਿਆ ਜੀ। ਆਪਾਂ ਇਸ ਨੂੰ ਬੱਚੇ ਨੂੰ ਪ੍ਰਿੰਟ ਕੱਢ ਕੇ ਦੇ ਸਕਦੇ ਹਾਂ ਤੇ ਸੇਮ ਤਰੀਕੇ ਨਾਲ ਹੀ ਆਪਾਂ ਬੱਚਿਆਂ ਦੇ ਪੇਰੈਂਟਸ ਦਾ ਵੀ ਆਧਾਰ card, sorry, ABHA card create ਕਰਕੇ ਉਹਨਾਂ ਨੂੰ ਦੇਣਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।